ਕੀ ਦੀ ਕਿਸ ਰਾ ਦੇਖੀ ਉਸ ਪਾਸੇ ਸ਼ਿਕਾ ਬਾਈ ਜੀ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤ ਦੇ ਕਿਸਾਨ ਮਜ਼ਦੂਰੀਆਂ ਨੇ ਜੋ ਅੱਜ ਹਰਿਆਣਾ ਸਰਕਾਰ ਨੇ ਫੈਸਲਾ ਲਿਆ ਅਸੀਂ ਉਹਦਾ ਇਹ ਨਹੀਂ ਕਹਿੰਦੇ ਵੀ ਪੁਲਿਸ ਅਫਸਰਾਂ ਸਨਮਾਨ ਨਹੀਂ ਕਰਨਾ ਚਾਹੀਦਾ ਕਰਨਾ ਚਾਹੀਦਾ ਕਿਉਂਕਿ ਜੇ ਸਨਮਾਨ ਕਰਾਂਗੇ ਤਾਂ ਇਹੋ ਕੰਮ ਵਧੀਆ ਕਰਨਗੇ ਪਰ ਕਰਨਾ ਕਾਤੇ ਚਾਹੀਦਾ ਜੇ ਉਹਨਾਂ ਨੇ ਕੋਈ ਗੈਂਗਸਟਰ ਮਾਰੇ ਹੁੰਦੇ ਕੋਈ ਹੋਰ ਹਰਿਆਣੇ ਚ ਵਧੀਆ ਕੰਮ ਕਰਿਆ ਹੁੰਦਾ ਕੋਈ ਨਸ਼ੇ ਦੀ ਖੇਪ ਫੜੀ ਹੁੰਦੀ ਉੱਥੇ ਅਸੀਂ ਮੰਨ ਲੈਂਦੇ ਪਰ ਇੱਥੇ ਕੀ ਹੋ ਰਿਹਾ ਇੱਕ ਇਸੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਆਪਣੇ ਹੱਕਾਂ ਦੀ ਮੰਗਾਂ ਲਈ ਜਾਣ ਲੱਗੇ ਸੀਗੇ ਉਹਨਾਂ ਨੂੰ ਹਰਿਆਣਾ ਸਰਕਾਰ ਨੇ ਐਦਾਂ ਰੋਕਿਆ ਬੈਰੀਕੇਡ ਕਰਕੇ ਜਿਦਾਂ ਕਿ ਉਹ ਦੂਜੇ ਦੇਸ਼ ਦੇ ਵਾਸੀ ਹੋਣ ਪਾਕਿਸਤਾਨ ਦੇ ਹੋਣ ਜਾਂ ਚੀਨ ਦੇ ਹੋਣ ਉਹਨਾਂ ਦੇ ਗੋਲਾਬਾਰੀ ਕਰੀ ਉਹਦੇ 'ਚ ਸਾਡੇ ਨੌਜਵਾਨ ਕਈ ਫੱਟੜ ਹੋਏ 453 ਨੌਜਵਾਨ ਉਸ ਤੋਂ ਬਾਅਦ ਇੱਕ ਨੌਜਵਾਨ ਸਾਡਾ ਸ਼ਹੀਦ ਕਰੇਗਾ ਸ਼ੂਕਰਨ ਸਿੰਘ ਉਸ ਤੋਂ ਬਾਅਦ ਜਿਹੜੇ ਸਾਡੇ ਇਹ ਮੋਰਚਾ ਲੱਗਣ ਤੋਂ ਬਾਅਦ 24 ਕਿਸਾਨ ਉਦਾਂ ਸ਼ਹੀਦ ਹੋਏ ਇਹਦੇ ਬਾਰੇ ਮੈਂ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹਨਾ ਹੈ ਵੀ ਸੀਐਮ ਸਾਹਿਬ ਤੁਸੀਂ ਕਿਹੜੇ ਵਿਹਾਰ ਤੇ ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਜਾ ਰਹੇ ਹੋ ਕਿਹੜੇ ਉਹਦੇ ਸਨਮਾਨ ਹੱਕ ਦਾ ਸਨਮਾਨ ਲੱਗਿਆ ਉਹਨਾਂ ਨੂੰ ਤੁਸੀਂ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਾਮ ਖਿੜਕਣ ਲੱਗੇ ਹੋ ਇਹ ਦੇਖੋ ਤੁਹਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਤੁਸੀਂ ਇੱਕ ਤਾਂ ਸਾਡਾ ਆਪਸੀ ਜਿਹੜਾ ਸਭਿਆਚਾਰ ਆ ਆਪਸੀ ਪਿਆਰ ਮੁਹੱਬਤ ਹੈ ਹਰਿਆਣੇ ਦੇ ਪੰਜਾਬ ਦੀ ਉਹਨੂੰ ਖਤਮ ਕਰਨ ਲੱਗੇ ਹੋ ਇੱਕ ਪਾਸੇ ਉਹ ਅਫਸਰਾਂ ਤੁਸੀਂ ਸਨਮਾਨ ਦੇ ਕੇ ਇਹ ਲੱਗੇ ਹੋ ਕਹਿਣ ਵੀ ਜਿਹੜਾ ਕੋਈ ਆਪਣੇ ਹੱਕਾਂ ਦੀ ਮੰਗਾਂ ਲਈ ਜਾਂਦਾ ਕਿਤੇ ਉੱਥੇ ਗੋਲੀਆਂ ਚਲਾਓ ਤੁਹਾਨੂੰ ਅੱਗੇ ਨੂੰ ਤਗਮੇ ਦਵਾਂਗੇ ਸਨਮਾਨ ਦਵਾਂਗੇ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਕਿਉਂਕਿ ਜਿਹੜਾ ਇਹ ਅਫਸਰਾਂ ਨੇ ਠੀਕ ਹੈ ਸਾਡੇ ਤੇ ਗੋਲੀਆਂ ਚਲਾਈਆਂ ਇਹਨਾਂ ਨੂੰ ਚਾਹੀਦਾ ਸੀ ਆਪਣੀ ਮਾਫੀ ਮੰਗਦੇ ਇਹਨਾਂ ਦਾ ਬਿਆਨ ਆ ਜਾਣਾ ਚਾਹੀਦਾ ਸੀ ਵੀ ਅਸੀਂ ਨਾ ਕੋਈ ਸਨਮਾਨ ਲੈਣਾ ਸਾਡੇ ਤੋਂ ਗਲਤੀ ਹੋਈ ਹੈ ਜਿੱਦਾਂ ਹਰਿਆਣੇ ਦੇ ਮੰਤਰੀ ਨੇ ਅਨਿਲ ਵਿਜਨੇ ਪਹਿਲਾਂ ਗ੍ਰਹਿ ਮੰਤਰੀ ਸੀਗੇ ਉਹਨਾਂ ਨੇ ਕਿਹਾ ਸੀਗਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਜੋ ਕਿਸਾਨਾਂ ਦੇ ਲਈ ਮੈਨੂੰ ਆਰਡਰ ਦੇਣਾ ਪਿਆ ਗੋਲੀਬਾਰੀ ਹੋਏ ਬਕਾਇਦਾ ਉਹਨਾਂ ਦਾ ਬਿਆਨ ਹੈ ਦੇਖ ਵੀ ਸਕਦੇ ਹੋ ਉਹਦੇ ਤਹਿਤ ਇਹਨਾਂ ਪੁਲਿਸ ਕਰਮਚਾਰੀਆਂ ਨੇ ਜਿੰਦਾ ਪਰ ਉਲਟ ਹਰਿਆਣਾ ਸਰਕਾਰ ਪੰਜਾਬ ਦੇ ਝਖਮਾਂ ਦੇ ਨਮਕ ਲੱਗੀ ਹੈ ਛਿੜਕਣ ਜਿਹੜੇ ਸਾਡੇ ਨੌਜਵਾਨ ਉੱਤੇ ਫੱਟੜ ਹੋਏ ਨੇ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਇੱਕ ਬਹੁਤ ਵੱਡੀ ਇਹ ਲੱਗਿਆ ਛੱਠ ਮਾਰਨ ਵੀ ਆਹ ਦੇਖੋ ਅਸੀਂ ਤੁਹਾਨੂੰ ਇਦਾਂ ਹੀ ਮਾਰਾਂਗੇ ਉਸ ਤੋਂ ਬਾਅਦ ਸਾਨੂੰ ਸਨਮਾਨ ਮਿਲਣਗੇ ਇਹਦੀ ਅਸੀਂ ਪੂਰੀ ਪਰਜੋਰ ਨਿੰਦਾ ਕਰਦੇ ਆ ਇੱਕ ਚੀਜ਼ ਹੋਰ ਜਿਹੜੀ ਹੈ ਸਾਹਮਣ ਅਫਸਰਾਂ ਨੂੰ ਜੇ ਸਨਮਾਨਿਤ ਕੀਤਾ ਜਾਏਗਾ ਇੱਧਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਦੇਖੋ ਉਹ ਅਸੀਂ ਮੋਰਚੇ 'ਚ ਸਲਾਹ ਕਰਾਂਗੇ ਹੁਣ ਦੋਨੇ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਤੇ ਐਸਕੇਮ ਨੌਨ ਪੋਲੀਟਿਕਲ ਵੱਲੋਂ ਅਸੀਂ ਰਹਿ ਦਵਾਂਗੇ ਉਹਦੇ ਚ ਆਪਣੀ ਜਥੇਬੰਦੀ ਵੱਲੋਂ ਵੀ ਸਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਕਿਉਂਕਿ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ ਸਾਡੇ ਫੱਟੜ ਕਰੇ ਨੇ ਕਿਸਾਨ ਸਾਡੇ ਕਿਸਾਨ ਸ਼ਹੀਦ ਕਰੇ ਨੇ ਉਹਨਾਂ ਦਾ ਵੀ ਸਨਮਾਨ ਚਿੰਨ੍ਹ ਦੇ ਜਾ ਰਹੇ ਨੇ ਸਨਮਾਨ ਕਰਿਆ ਜਾ ਰਿਹਾ ਪਰ ਇੱਕ ਪਾਸੇ ਜਿਹੜੇ ਸਾਡੇ ਕਿਸਾਨ ਇਹ ਮੋਰਚੇ ਸ਼ਹੀਦ ਹੋਏ ਆ ਜਾਂ ਨੌਜਵਾਨ ਫੱਟੜ ਹੋਏ ਨੇ ਉਹਨਾਂ ਦਾ ਸਾਨੂੰ ਬਣਦਾ ਵੀ ਅਸੀਂ ਦੋਨੇ ਫੋਰਮਾਂ ਵੱਲੋਂ ਸਨਮਾਨਕ੍ਰਿਯੋ ਬਹਿ ਕੇ ਅਸੀਂ ਰਹਿ ਕਰਕੇ ਤੁਹਾਨੂੰ ਦੱਸਾਂਗੇ ਵੀ ਕੋਸ਼ਿਸ਼ ਹੋਊਗੀ ਵੀ ਇਹ ਸਾਨੂੰ ਨਾਲ ਦੇ ਨਾਲ ਉਹਨਾਂ ਨੂੰ ਸਨਮਾਨ ਦੇਣਾ ਚਾਹੀਦਾ